ਵੱਡਿਆ ਅਫ਼ਸਰਾ, ਤੇਰੀ ਕੀ ਮਜਬੂਰੀ ਸੀ, ਵੱਡਿਆ ਅਫ਼ਸਰਾ, ਤੇਰੀ ਕੀ ਮਜਬੂਰੀ ਸੀ, ਜੋ ਗਰੀਬ ਦੀ ਜੇਬ ਤੇ ਡਾਕਾ ਮਾਰੀ ਜਾਨਾ। ਉਹਦੇ ਤਾਂ ਘਰੇ ਅੱਜ ਰੋਟੀ ਵੀ ਨਹੀਂ ਪੱਕੀ, ਉਹਦੇ ਤਾਂ ਘਰ ਅੱਜ ਰੋਟੀ ਵੀ ਨਹੀਂ ਪੱਕੀ, ਪਰ ਤੂੰ ਤਾਂ ਅੱਜ ਫੇਰ ਮਹਿੰਗੇ ਹੋਟਲਾਂ 'ਚ ਬੈਠਾ ਅਯਾਸ਼ੀਆਂ ਮਾਰੀ ਜਾਨਾ। ਅਜੇ ਤੇਰੇ ਕੁਝ ਯਾਦ ਨਹੀਂ ਅਫ਼ਸਰਾ, ਅਜੇ ਤੇਰੇ ਕੁਝ ਯਾਦ ਨਹੀਂ ਅਫ਼ਸਰਾ, ਕਿ ਕਿੰਨੇ ਗਰੀਬਾਂ ਦਾ ਰਿਜ਼ਕ ਤੇਰੀ ਪਲੇਟ ਦਾ ਚਿਕਨ ਮਟਨ ਬਣ ਗਿਆ। ਪਰ ਤੇਰੀ ਚੀਕ ਉਦੋਂ ਨਿਕਲੂ ਜਦੋਂ ਇਹੀ ਗਰੀਬ ਦਾ ਰਿਜ਼ਕ ਤੇਰੇ ਬੱਚੇ ਦੇ ਢਿੱਡ ਦਾ ਕੈਂਸਰ ਬਣ ਗਿਆ। ਇਹ ਕਰਮ ਨੇ ਅਫ਼ਸਰਾ, ਇੱਥੇ ਹੀ ਭੁਗਤ ਕੇ ਜਾਣੇ ਆ। ਤੇਰੀ ਘਰਵਾਲੀ ਦੇ ਘਰ 'ਚ ਪੂਜਾ ਪਾਠ ਕਰਾਉਣ ਨਾਲ ਕਿਤੇ ਨਹੀਂ ਕੱਟੇ ਜਾਣੇ ਆ। ਸੋ ਬੜੀਆਂ ਸੱਚਾਈ ਨੂੰ ਬਿਆਨ ਕਰਦੀਆਂ, ਭਾਵੁਕ ਕਰਦੀਆਂ ਇਹ ਸਤਰਾਂ ਏ। ਸੋ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹਦੇ ਨਾਲ ਇੱਕ ਇਮਾਨਦਾਰ ਲੋਕਾਂ ਦਾ ਹੌਸਲਾ ਵੀ ਵਧੂਗਾ ਤੇ ਬੇਈਮਾਨਾਂ ਦੇ, ਇਹਨਾਂ ਰਿਸ਼ਵਤਖੋਰਾਂ ਦੇ, ਇਹਨਾਂ ਨੂੰ ਕਰਮਾਂ ਦਾ ਜਿਹੜਾ ਗੱਲਾਂ ਏ, ਇਹਨਾਂ ਨੂੰ ਉਹ ਵੀ ਪਤਾ ਲੱਗਣਗੀਆਂ। ਸੋ ਸਾਥੀਓ, ਸਾਡਾ ਸਿਸਟਮ ਹੀ ਅਜਿਹਾ ਬਣ ਚੁੱਕਾ ਏ। ਮੈਂ ਵੀ ਜਦੋਂ ਨੌਕਰੀ 'ਚ ਆਇਆ ਸੀਗਾ, ਜਦੋਂ ਜਿਹੜਾ ਵੀ ਸਰਕਾਰੀ ਨੌਕਰੀ 'ਚ ਆਉਂਦਾ ਏ, ਤਾਂ ਸਾਡੇ ਆਲੇ ਦੁਆਲੇ ਜਿੰਨਾ ਵੀ ਤਾਮਝਾਮ ਹੁੰਦਾ ਏ, ਛੋਟੇ ਮੁਲਾਜ਼ਮ ਹੁੰਦੇ ਆ ਜਾਂ ਵੱਡੇ ਅਫਸਰ, ਜੋ ਵੀ ਤਾਮਝਾਮ, ਪਹਿਲੇ ਹਫ਼ਤੇ ਤਾਂ ਉਹ ਤੁਹਾਨੂੰ ਆਪਦੇ ਨਾਲ ਰਲਾਉਣ ਦੀ ਕੋਸ਼ਿਸ਼ ਕਰਦੇ ਆ। ਮੈਨੂੰ ਅੱਜ ਵੀ ਯਾਦ ਆ ਜਦੋਂ 2018 'ਚ ਮੈਂ ਜੁਆਇਨਿੰਗ ਕੀਤੀ ਸੀ। ਸੋ ਸਾਰੇ ਤੁਹਾਨੂੰ ਝਾਂਸਾ ਦਿੰਦੇ ਆ, ਤੁਹਾਨੂੰ ਮੌਕੇ ਦੱਸਦੇ ਆ ਵੀ ਆਏਂ ਆਏਂ ਅਸੀਂ ਲੋਕਾਂ ਨੂੰ ਲੁੱਟ ਸਕਦੇ ਆ, ਇਹਨਾਂ ਦੀਆਂ ਜੇਬਾਂ ਕਿਵੇਂ ਖਾਲੀ ਕਰਾ ਸਕਦੇ ਆ। ਪਰ ਜੇ ਤੁਸੀਂ ਉਹਨਾਂ ਨਾਲ ਰਲ ਗਏ, ਉਹ ਵੱਖਰੀ ਗੱਲ ਆ, ਉਹ ਤਾਂ ਤੁਸੀਂ ਫਿਰ ਉਹਨਾਂ ਚੋਰਾਂ ਦਾ, ਠੱਗਾਂ ਦਾ ਹਿੱਸਾ ਬਣ ਗਏ। ਪਰ ਜੇ ਤੁਸੀਂ ਉਹਨਾਂ ਤੋਂ ਵੱਖਰੇ ਚੱਲਣਾ ਸ਼ੁਰੂ ਹੋ ਗਏ, ਤਾਂ ਇੱਕ ਤਾਂ ਇਹ ਰਾਹ ਤੇ ਜੇ ਤੁਸੀਂ ਚੱਲਦੇ ਆ, ਪਰਮਾਤਮਾ ਵੀ ਤੁਹਾਡਾ ਸਾਥ ਦਿੰਦਾ ਏ, ਤੁਹਾਡੇ ਕਰਮ ਵੀ ਚੰਗੇ ਹੁੰਦੇ ਆ, ਤੇ ਇਹਦੇ ਨਾਲ ਨਾਲ ਕੀ ਆ, ਤੁਹਾਨੂੰ ਲੋਕਾਂ ਦਾ ਵੀ ਸਾਥ ਮਿਲਦਾ ਏ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਇਹ ਮਕਸਦ ਆ ਵੀ ਜਿਵੇਂ ਅਸੀਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਵਾਸਤੇ ਪ੍ਰਚਾਰ ਕਰਦੇ ਆ, ਉਸੇ ਤਰ੍ਹਾਂ ਰਿਸ਼ਵਤਖੋਰੀ ਵੀ ਇੱਕ ਅਜਿਹਾ ਕੋਹੜ ਹੈ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਏ। ਇਹਨੂੰ ਵੀ ਮੁਕਾਉਣ ਵਾਸਤੇ ਪ੍ਰਚਾਰ ਦੀ ਬੜੀ ਲੋੜ ਆ, ਕਿਉਂਕਿ ਗਾਂਹ ਸਾਡੇ ਅੱਗੇ ਅਗਲੀ ਜਨਰੇਸ਼ਨ ਨੇ ਵੀ ਆਉਣਾ ਏ, ਨੌਕਰੀਆਂ ਤੇ ਚੜ੍ਹਨਾ ਏ, ਤਾਂ ਉਹਨਾਂ ਨੂੰ ਇਹ ਗੱਲਾਂ ਜੇ ਪਹਿਲਾਂ ਹੀ ਪਤਾ ਹੋਣਗੀਆਂ, ਉਹ ਪਹਿਲਾਂ ਹੀ ਸੁਚੇਤ ਹੋਣਗੇ ਵੀ ਕਿਵੇਂ ਜਿਹੜਾ ਇਹ ਗੰਦਾ ਸਿਸਟਮ ਆ, ਇਹ ਤੁਹਾਨੂੰ ਆਪਦੇ ਨਾਲ ਰਲਾਉਣ ਦੀ ਕੋਸ਼ਿਸ਼ ਕਰੂਗਾ। ਸੋ ਇਹਨਾਂ ਦੇ ਨਾਲ ਰਲ ਕੇ ਨਹੀਂ ਅਸੀਂ ਚੱਲਣਾ, ਇੱਕ ਵੱਖਰਾ ਇਮਾਨਦਾਰੀ ਦਾ ਰਾਹ ਲੱਭਣਾ ਏ ਤੇ ਬੜਾ ਸਕੂਨ ਭਰਿਆ ਰਾਹ ਏ, ਬੜੀ ਵਧੀਆ ਨੀਂਦ ਆਉਂਦੀ ਆ। ਹੱਕ ਸੱਚ ਦੀ ਕਮਾਈ ਕਰੋ। ਤੇ ਸੋ ਇਹ ਮੈਸੇਜ ਨੂੰ ਮੇਰੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਮਾਨਦਾਰ ਜਿਹੜੇ ਲੋਕ ਉਹਨਾਂ ਦਾ ਹੌਸਲਾ ਵਧੇ। ਸ਼ੁਰੂ ਸ਼ੁਰੂ 'ਚ ਔਕੜਾਂ ਤਾਂ ਬਹੁਤ ਆਉਂਦੀਆਂ ਏ, ਇਹ ਲੋਕ ਤੁਹਾਨੂੰ ਫਸਾਉਣ ਦੀ ਵੀ ਕੋਸ਼ਿਸ਼ ਕਰਦੇ ਆ, ਤੁਹਾਡੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰਦੇ ਆ ਵੀ ਕਿਵੇਂ ਨਾ ਕਿਵੇਂ ਇਹ ਜਿਹੜਾ ਸਾਡੀ ਬਦਨਾਮੀ ਕਰ ਰਿਹਾ ਏ ਇਕੱਲਾ, ਇਹਨੂੰ ਪਾਸੇ ਕੀਤਾ ਜਾਵੇ। ਪਰ ਜੇ ਤੁਸੀਂ ਡਟੇ ਰਹਿੰਦੇ ਆ ਤਾਂ ਤੁਹਾਡੇ ਤੇ ਵਾਹਿਗੁਰੂ ਦੀ ਮਿਹਰ ਜ਼ਰੂਰ ਹੁੰਦੀ ਆ ਤੇ ਤੁਸੀਂ ਅੱਗੇ ਜ਼ਰੂਰ ਜਾਓਗੇ। ਸੋ ਆਹ ਵੀਡੀਓ ਨੂੰ ਸ਼ੇਅਰ ਕਰਿਓ ਸਾਥੀਓ ਵੱਧ ਤੋਂ ਵੱਧ, ਤੇ ਜਿਹੜੀ ਇਹ ਮੈਂ ਕਵਿਤਾ ਲਿਖੀ ਆ, ਇਹਨੂੰ ਵੀ ਅੱਗੇ ਆਪਦੇ ਦੋਸਤਾਂ ਮਿੱਤਰਾਂ